Punjab ਦੇ ਅੰਦਰ ਸਰਕਾਰ ਨਾਮ ਦੀ ਚੀਜ਼ ਨਹੀਂ ਹੈ। ਮੈਂ ਬੇਨਤੀ ਕਰਦਾ ਇੱਥੋਂ ਦੇ ਮੰਤਰੀ ਸਾਹਿਬ ਨੂੰ, ਇਹ ਦੁਬਾਰੇ ਨਹੀਂ ਬਣਨਾ, ਇਹ ਪਹਿਲੀ ਤੇ ਅਖੀਰਲੀ ਵਾਰੀ ਹੈ। ਗੋਇਲ ਸਾਹਿਬ, ਜੇ ਸੇਵਾ ਕਰ ਸਕਦਾ ਮਿੱਤਰਾ ਕਰ ਲਾ, ਨਹੀਂ ਇੱਥੇ ਵੱਡੇ ਵੱਡੇ ਮੁੱਖ ਮੰਤਰੀ ਆਏ, ਬੜੇ ਬੜੇ ਗਏ, ਬੜੇ ਬੜੇ ਮੰਤਰੀ ਆਏ, ਕਿਸੇ ਨੇ ਨਹੀਂ ਯਾਦ ਰੱਖਣਾ। ਜੇ ਸੇਵਾ ਨਿਭਾ ਲਓਗੇ ਤਾਂ ਰਹਿੰਦੀ ਦੁਨੀਆ ਤੱਕ ਤੁਹਾਨੂੰ ਲੋਕ ਯਾਦ ਰੱਖੇ। ਇਰੀਗੇਸ਼ਨ ਮਿਨਿਸਟਰ ਹੋਵੇ, ਸਿੰਚਾਈ ਮੰਤਰੀ ਹੋਵੇ ਤੇ ਮੂਣਕ ਵਾਲੇ ਚੀਕਾਂ ਮਾਰਨ ਤੇ ਲਹਿਰਾ ਚੀਕਾਂ ਮਾਰੇ, ਇਹੋ ਜੀ ਮੰਤਰੀ ਤੋਂ ਚੰਗਾ ਕਿ ਮੰਤਰੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ।
ਸੰਗਰੂਰ ਦੇ ਵਿੱਚ ਕਾਂਗਰਸ ਪਾਰਟੀ ਦੇ Punjab ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਘੱਗਰ ਦਾ ਦੌਰਾ ਕੀਤਾ ਗਿਆ, ਜਿੱਥੇ ਉਹਨਾਂ ਨੇ ਲੋਕਾਂ ਦੇ ਦੁੱਖ ਤਕਲੀਫਾਂ ਸੁਣੀਆਂ। ਉੱਥੇ ਹੀ ਅਮਰਿੰਦਰ ਰਾਜਾ ਵੜਿੰਗ ਦੇ ਵੱਲੋਂ Punjab ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਉੱਤੇ ਵੱਡੇ ਆਰੋਪ ਲਾਏ ਨੇ।
ਬਈ ਗੱਲ ਇਹ ਹੈ, ਮੈਂ ਪੂਰੇ Punjab ਦਾ ਦੌਰਾ ਕਰ ਚੁੱਕਿਆ। ਪਹਿਲੀ ਗੱਲ ਤਾਂ ਪ੍ਰਬੰਧ ਤੇ ਸਰਕਾਰ ਨਾਮ ਦੀ ਕੋਈ Punjab ਦੇ ਅੰਦਰ ਚੀਜ਼ ਨਹੀਂ। ਜਿੱਥੇ ਗਏ ਆ ਲੋਕ ਚੀਕਾਂ ਮਾਰਦੇ ਆ। ਅੱਜ ਮੈਂ ਇੱਥੇ ਆਇਆ ਸੀ, ਮੈਨੂੰ ਇਹ ਲੱਗਦਾ ਸੀ, ਮੈਂ ਤਾਂ ਇੱਥੇ ਲੇਟ ਆਇਆ, ਮੈਂ ਤੁਹਾਨੂੰ ਅੱਜ ਇਹ ਦੱਸ ਲਿਆ ਵੀ ਇੱਥੇ ਇੱਕ ਮੰਤਰੀ ਹੈਗਾ, ਉਹ ਵੀ ਹੈ ਵੀ ਸਿੰਚਾਈ ਮੰਤਰੀ, ਜਿਹਦੇ ਅੰਦਰ ਨਹਿਰਾਂ, ਡਰੇਨ, ਘੱਗਰ ਸ਼ੱਗਰ ਇਹ ਸਭ ਆਉਂਦੇ। ਮੈਂ ਸੋਚਿਆ ਵੀ ਇੱਥੇ ਤਾਂ ਸਭ ਕੁਝ ਕੰਮ ਠੀਕ ਹੋਣਾ, ਪਰ ਮੈਂ ਆ ਚੌਥੇ ਤੀਜੇ ਪੁਆਇੰਟ ਤੇ ਆਇਆ, ਰਾਹ 'ਚ ਵੀ ਬੰਨ ਮਾਰੀ ਜਾਂਦੇ। ਇੱਕ ਪਹਿਲੇ ਥਾਂ ਤੇ ਗਏ ਸੀ,
ਸਾਹਿਬ ਚਾਂਦੂ
ਚਾਂਦੂ ਗਏ ਸੀ, ਉੱਥੇ ਮੋਟਰਾਂ ਦੀ ਕੋਈ ਰਿਪੇਅਰ ਨਹੀਂ ਕਰਾ ਸਕਿਆ, ਖਰਾਬ ਪਈਆਂ ਜਿਹੜੀਆਂ ਮੋਟਰਾਂ ਰਿਪੇਅਰ ਹੋ ਕੇ ਚੱਲ ਜਾਣ ਤੇ ਪੰਪ ਨਾਲ ਉਹ ਪਾਣੀ ਚੱਕ ਲੈਣ। ਆ ਇੱਥੇ ਗਏ ਆ ਮਗਰਲੇ ਪੁਆਇੰਟ ਤੇ ਮਕੋਟ ਸਾਹਿਬ, ਉਹ ਕਹਿੰਦੇ ਸਾਨੂੰ ਕੋਈ ਇੱਕ ਚਵੰਨੀ ਦੀ ਮਦਦ ਨਹੀਂ ਦਿੱਤੀ ਸਰਕਾਰ ਨੇ। ਇੱਥੇ ਆਏ ਆ ਤਿੰਨ ਪਿੰਡਾਂ ਦੇ ਆਸੇ ਪਾਸੇ ਲੋਕ ਬੈਠੇ ਆ, ਇਹ ਕਹਿੰਦੇ ਸਾਡੀ ਇੱਕ ਰੁਪਿਆ ਦੀ ਗੇੜਾ ਤਾਂ ਮਾਰ ਗਏ, ਸਾਡੀ ਕਿਸੇ ਨੇ ਮਦਦ ਨਹੀਂ ਕੀਤੀ। ਅੱਜ ਲੋਕਾਂ ਨੂੰ ਤੇਲ ਚਾਹੀਦਾ, ਮਿੱਟੀ ਚਾਹੀਦੀ ਹੈ, ਕੋਠੇ ਲੋਕਾਂ ਦੇ ਡਿੱਗ ਪਏ, ਜ਼ਮੀਨਾਂ ਚੋਂ ਚੱਕਣ ਲੱਗੇ ਪਾਈਪ, ਪੱਖੇ। ਇਹ ਪਤਾ ਕੀ ਹੈ, ਸਰਕਾਰ ਦੇ ਵਾਸਤੇ ਇੱਕ ਚੁੰਡੀ ਵਾਲਾ ਕੰਮ ਹੈ, ਚੁੰਡੀ ਵਾਲਾ। ਜੇ ਪੰਜਾਹ ਪੱਖੇ ਇੱਥੇ ਲਾਤੇ ਤੇ ਪੰਜਾਹ ਉੱਥੇ ਲਾਤੇ ਤੇ ਪੰਜਾਹ ਉੱਥੇ ਲਾ ਦੇਣ, ਇਹ ਕਿਹੜਾ ਕੰਮਾਂ ਚੋਂ ਕੰਮ ਹੈ ਸਰਦਾਰ ਜੀ? ਜੇ ਸਿੰਚਾਈ ਮੰਤਰੀ, ਮੈਂ ਬੰਦਾ ਤਾਂ ਮੈਨੂੰ ਉਹ ਚੰਗਾ ਲੱਗਦਾ ਸੀ, ਸ਼ਰੀਫ ਲੱਗਦਾ ਸੀਗਾ, ਪਰ ਜੇ ਸਿੰਚਾਈ ਮੰਤਰੀ ਦਾ ਇਹ ਹਾਲ ਹੈ ਇਲਾਕੇ ਦਾ, ਤੇ ਰੱਬ ਦੇ ਵਾਸਤੇ ਇਹ ਸਰਕਾਰ ਨੇ Punjab ਨੂੰ ਜਿਹੜਾ ਰੰਗਲਾ Punjab ਸੀ ਇਹਨੂੰ ਗੰਧਲਾ Punjab ਬਣਾਤਾ। ਆ ਮੈਂ, ਸੀਬੀਆ ਸਾਹਿਬ, ਰਾਹੁਲ ਜੀ, ਦੁਰਲਭ ਜੀ, ਹੈਨਰੀ ਸਾਹਿਬ, ਸਾਰੇ ਲੋਕ ਅੱਜ ਅਸੀਂ ਇੱਥੇ ਦੌਰਾ ਕਰਨ ਵਾਸਤੇ ਆਏ ਹਾਂ। ਇੰਨੀ ਮਾੜੀ ਹਾਲਤ ਹੈ, ਰੌਲਾ ਪਿਆ ਫਿਰਦਾ ਹੈ। ਸਾਨੂੰ ਦੋਵੇਂ ਸਰਕਾਰਾਂ ਨੇ ਰਲ ਕੇ ਮਾਰਿਆ ਜੀ। ਇੱਕ ਬੀਜੇਪੀ ਨੇ, ਹੁਣ ਬੀਜੇਪੀ ਵਾਲਾ ਕਹਿੰਦਾ ਮੈਂ ਸੋਲਾਂ ਸੌ ਕਰੋੜ ਦੇ ਚੱਲਿਆ। ਤੁਹਾਨੂੰ ਪਤਾ ਹੈ, ਤੁਸੀਂ ਤਾਂ ਅਜਨਾਲੇ ਗਏ ਨਹੀਂ, ਢਾਈ ਲੱਖ ਤੋਂ ਵੱਧ ਪਸ਼ੂ ਪ੍ਰਭਾਵਿਤ ਹੋਇਆ, ਮਰ ਗਿਆ। ਸੱਤਰ ਹਜ਼ਾਰ ਤੋਂ ਘੱਟ, ਪਝੱਤਰ ਤੋਂ ਕੋਈ ਗਾਂ ਤੇ ਮੱਝ ਨਹੀਂ ਆਉਂਦੀ, ਆਉਂਦੀ ਹੈ। ਕੋਠੇ ਡਿੱਗ ਪਏ, ਟਿਊਬਵੈਲ ਬਹਿ ਗਏ, ਫਰਿੱਜ ਸੜ ਗਏ, ਮੋਟਰਾਂ ਸੜ ਗਈਆਂ, ਘਰ ਪਾਟ ਗਏ। ਇਹ ਹਾਲਾਤ ਹੈ ਤੇ ਜ਼ਮੀਨਾਂ ਸਾਢੇ ਚਾਰ ਲੱਖ ਏਕੜ ਤਬਾਹ ਹੋ ਗਈ ਹੈ, ਪਾਣੀ ਉੱਤੋਂ ਦੀ ਚਲਾ ਗਿਆ। ਹਜੇ ਉਹਨਾਂ ਪੰਜਾਹ ਹਜ਼ਾਰ ਰੁਪਏ ਦੀ ਤਾਂ ਫਸਲ ਗਈ, ਕੱਲਾ ਝੋਨਾ, ਪੰਦਰਾਂ ਹਜ਼ਾਰ ਉਹਦੀ ਬਿਜਾਈ ਗਈ, ਪੈਂਹਠ ਹਜ਼ਾਰ। ਫੇਰ ਜਿਹੜਾ ਮਾਲ ਆ ਗਿਆ ਵਿੱਚ ਰੇਤਾ, ਉਹਨੂੰ ਚੱਕਣ ਤੇ ਪੰਦਰਾਂ ਵੀਹ ਹਜ਼ਾਰ ਲੱਗਣਾ। ਤੇ ਕਹਿੰਦੇ ਅਸੀਂ ਤੁਹਾਨੂੰ ਰੇਤ ਚੱਕਣ ਦੀ ਇਜਾਜ਼ਤ ਦਿੱਤੀ ਹੈ, ਰੇਤ ਚੱਕਣ ਦੀ ਇਕੱਤੀ ਦਸੰਬਰ ਤੱਕ, ਉਦੋਂ ਫੇਰ ਅਸੀਂ ਚੱਕਾਂਗੇ।
ਇਜਾਜ਼ਤ ਦਾ ਕੀ ਇਜਾਜ਼ਤ ਆਪਦੇ ਖੇਤ ਵਿੱਚੋਂ ਇਜਾਜ਼ਤ ਕੀ
ਸਾਡਾ ਇਹ ਨਾਰਾ ਚਲਾਵਾਂਗੇ ਜੋ ਦਿੱਤਾ ਹੈ, ਸਾਡਾ ਖੇ ਸਾਡਾ ਰੇਤਾ ਸਾਡਾ ਖੇਤ।
ਸਾਡਾ ਖੇਤ।
ਇਹ ਇਹਨਾਂ ਨੇ ਮਾਈਨਿੰਗ ਕਰ ਕਰਕੇ, ਅੱਛਾ ਉਹ ਆਇਆ ਉਹਨਾਂ ਦਾ ਮੰਤਰੀ, ਉਹ ਕਹਿੰਦਾ ਜੀ ਮਾਈਨਿੰਗ ਕਰਕੇ ਹੋਇਆ। ਬਈ ਮਾਈਨਿੰਗ ਕਰਕੇ এনवायरमेंਟ ਦੀ ਕਲੀਅਰੈਂਸ ਤਾਂ ਤੁਸੀਂ ਦਿੰਦੇ ਹੋ ਵਾਤਾਵਰਨ ਵਾਲੀ ਜੀ, ਤੁਸੀਂ ਨਾ ਦਿਓ ਚਾਲੀ ਚਾਲੀ ਫੁੱਟ ਦੇ। ਦਰਿਆਵਾਂ ਨੇ ਮੂੰਹ ਮੋੜ ਲਿਆ ਪਰਲੇ ਪਾਸੇ ਨੂੰ, ਇੱਧਰ ਚੱਲਦੇ ਸੀ ਇੱਧਰ ਨੂੰ ਹੋ ਗਏ, ਨੁਕਸਾਨ ਤਬਾਹੀ ਹੋ ਗਈ। ਕਹਿੰਦੇ ਬਾਰਾਂ ਹਜ਼ਾਰ ਕਰੋੜ ਰੁਪਏ, ਬਾਰਾਂ ਹਜ਼ਾਰ ਕਰੋੜ ਮੋਦੀ ਨੇ ਥੋੜੀ ਦਿੱਤਾ ਹੈ। ਇਹ ਬਾਰਾਂ ਹਜ਼ਾਰ ਕਰੋੜ ਰੁਪਈਆ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਦਾ, ਜਿਹੜੀਆਂ ਸਰਕਾਰਾਂ ਬਣਦੀਆਂ ਪੰਜਾਂ ਸਾਲਾਂ 'ਚ ਜਿਹੜਾ ਐਸ ਡੀ ਆਰ ਐਫ ਦਾ ਫੰਡ ਹੈ, ਜਿਹੜੀ ਉਹ ਸਾਢੇ ਬਾਰਾਂ ਹਜ਼ਾਰ ਕਰੋੜ ਕਹਿੰਦਾ ਹੈ, ਉਹ ਹਰ ਸੂਬੇ ਨੂੰ ਦਿੱਤਾ ਜਾਂਦਾ ਕੇਂਦਰ ਸਰਕਾਰ ਵੱਲੋਂ। ਮਨਮੋਹਨ ਸਿੰਘ ਲਿਆਇਆ ਸੀ ਇਹ ਸਕੀਮ ਵੀ ਜੇ ਕਿਸੇ ਸੂਬੇ ਦੇ ਵਿੱਚ ਆਫਤ ਆ ਜੇ ਤੇ ਉਸ ਪੈਸੇ ਦੇ ਨਾਲ ਉਹ ਬਚਿਆ ਜਾ ਸਕਦਾ ਹੈ। ਉਹ ਪੰਜਾਂ ਸਾਲਾਂ 'ਚ ਦੋ ਤਿੰਨ ਹਜ਼ਾਰ ਕਰੋੜ ਰੁਪਈਆ ਜਿਹੜੀ ਦਿੱਲੀ ਸਰਕਾਰ ਹੁੰਦੀ ਹੈ ਉਹ ਦੇ ਦਿੰਦਾ। ਉਹ ਪੈਸਾ ਬਣਦਾ ਬਣਦਾ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਉਸ ਦੀ ਗੱਲ ਕਰਦੇ ਆ। ਕੇਂਦਰ ਨੂੰ ਪਤਾ ਹੈ ਕਿ ਉਹ ਸਾਢੇ ਬਾਰਾਂ ਹਜ਼ਾਰ ਕਰੋੜ ਹੈ ਨਹੀਂ, ਉਹ ਕਿੱਧਰ ਗਿਆ ਹੁਣ ਦੱਸਾਂ? ਉਹ ਕੋਈ ਤਾਂ ਮਸ਼ਹੂਰੀਆਂ ਤੇ ਲੱਗ ਗਿਆ ਮਾਨ ਸਾਹਿਬ ਦੀਆਂ ਤੇ, ਕੁਝ ਲੱਗ ਗਿਆ ਦਿੱਲੀ ਦੇ ਇਲੈਕਸ਼ਨਾਂ 'ਚ, ਕੁਝ ਲੱਗ ਗਿਆ ਤਨਖਾਹਾਂ ਤੇ, ਉਹ ਜ਼ੀਰੋ ਹੈ।
ਸਭ ਤੋਂ ਜ਼ਿਆਦਾ
ਦਿੱਲੀ ਨੂੰ ਵੀ ਪਤਾ ਹੈ। ਧੋ ਧੋਖਾ ਇਸ ਗੱਲ ਦਾ ਹੈ ਵੀ ਤੁਹਾਨੂੰ ਪਤਾ ਹੈ ਵੀ Punjab ਦੇ ਕੋਲੇ ਪੈਸਾ ਹੈ ਨਹੀਂ, ਇਹਨਾਂ ਨੇ ਹੋਰ ਪਾਸੇ ਵਰਤ ਲਿਆ। ਇਸ ਦੇ ਬਾਵਜੂਦ ਤੁਸੀਂ ਪੰਜਾਹ ਹਜ਼ਾਰ ਕਰੋੜ ਰੁਪਏ ਦੇ ਨੁਕਸਾਨ ਦਾ ਸੋਲਾਂ ਸੌ ਕਰੋੜ ਦੇ ਕੇ ਗਏ ਹੋ। ਇਹ ਵਿਤਕਰਾ ਹੈ ਪੰਜਾਬੀਆਂ ਦੇ ਨਾਲ, ਜਾਣ ਬੁੱਝ ਕੇ ਵੀ Punjab ਇੱਥੋਂ ਵੋਟ ਨਹੀਂ ਮਿਲਦੀ ਤੇ ਇਹਨਾਂ ਨੂੰ ਮਾਰ ਕੇ ਰੱਖੋ। ਦੋ ਹਜ਼ਾਰ ਤੇਈ ਚ ਘੱਗਰ ਨੇ ਬੜਾ ਨੁਕਸਾਨ ਕੀਤਾ ਇੱਥੇ ਸਾਡਾ।
ਬਹੁਤ ਜ਼ਿਆਦਾ ਕੀਤਾ ਜੀ।
ਦੱਸੋ ਕੀ ਆਇਆ? ਅਠਾਹਠ ਸੌ ਰੁਪਿਆ, ਕਿਸੇ ਨੂੰ ਪੰਜ ਹਜ਼ਾਰ ਕਹਿੰਦਾ ਸੀ, ਮਾਨ ਸਾਹਿਬ ਕਹਿੰਦੇ ਸੀ, ਕਹਿੰਦੇ ਮੁਰਗੀ ਦਾ ਵੀ ਦੇਊਂਗਾ, ਅੰਡੇ ਦਾ ਵੀ, ਬੱਕਰੀ ਦਾ ਦੇਊਂਗਾ।
ਕੁਝ ਵੀ ਨਹੀਂ ਮਿਲਿਆ ਜੀ। ਪੰਜ ਪੰਜ ਕਿੱਲਿਆਂ ਦਾ ਦਿੱਤਾ ਜੀ।
ਸੋ ਮੇਰੇ ਕਹਿਣ ਤੋਂ ਭਾਵ ਇਹ ਹੈ, Punjab ਦੇ ਅੰਦਰ ਸਰਕਾਰ ਨਾਮ ਦੀ ਚੀਜ਼ ਨਹੀਂ ਹੈ। ਮੈਂ ਬੇਨਤੀ ਕਰਦਾ ਇੱਥੋਂ ਦੇ ਮੰਤਰੀ ਸਾਹਿਬ ਨੂੰ, ਇਹ ਦੁਬਾਰੇ ਨਹੀਂ ਬਣਨਾ, ਇਹ ਪਹਿਲੀ ਤੇ ਅਖੀਰਲੀ ਵਾਰੀ ਹੈ। ਗੋਇਲ ਸਾਹਿਬ, ਮੈਂ ਤੁਹਾਡਾ ਬੜਾ ਸਤਿਕਾਰ ਕਰਦਾ, ਜੇ ਸੇਵਾ ਕਰ ਸਕਦਾ ਮਿੱਤਰਾ ਕਰ ਲਾ। ਨਹੀਂ ਇੱਥੇ ਵੱਡੇ ਵੱਡੇ ਮੁੱਖ ਮੰਤਰੀ ਆਏ, ਬੜੇ ਬੜੇ ਗਏ, ਬੜੇ ਬੜੇ ਮੰਤਰੀ ਆਏ, ਕਿਸੇ ਨੇ ਨਹੀਂ ਯਾਦ ਰੱਖਣਾ। ਜੇ ਸੇਵਾ ਨਿਭਾ ਲਓਗੇ ਤਾਂ ਰਹਿੰਦੀ ਦੁਨੀਆ ਤੱਕ ਤੁਹਾਨੂੰ ਲੋਕ ਯਾਦ ਰੱਖੇ। ਇਰੀਗੇਸ਼ਨ ਮਿਨਿਸਟਰ ਹੋਵੇ, ਸਿੰਚਾਈ ਮੰਤਰੀ ਹੋਵੇ ਤੇ ਮੂਨਕ ਵਾਲੇ ਚੀਕਾਂ ਮਾਰਨ ਤੇ ਲਹਿਰਾ ਚੀਕਾਂ ਮਾਰੇ, ਇਹੋ ਜੀ ਮੰਤਰੀ ਤੋਂ ਚੰਗਾ ਹੈ ਕਿ ਮੰਤਰੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ। ਤੇ ਮੁੱਖ ਮੰਤਰੀ ਸਾਹਿਬ ਬਾਰੇ ਤਾਂ ਮੈਂ ਕਹਿਣਾ ਕੀ ਹੈ, ਤਾਂ ਸਾਰਾ ਕੁਝ ਸਾਰਾ ਕੰਮ ਹੀ ਹੋਇਆ ਪਿਆ, ਕੋਈ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ। ਸੋ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਕਿ ਮੈਂ ਲੇਟ ਆਇਆ। ਤਿਲ ਫੁੱਲ ਭੇਟਾ ਸਾਡੇ ਸੇਵਾਦਾਰ ਸਾਥੀ ਭਰਾ ਇੱਥੇ ਲੱਗੇ ਹੋਏ ਹੈ ਤੇ ਅਸੀਂ ਵੀ ਜੋ ਆਪਦੇ ਨਿੱਜੀ ਉਹਦੇ ਚੋਂ ਕਰ ਸਕਦੇ ਹਾਂ, ਹਮੇਸ਼ਾ ਤਿਆਰ ਹੈ, ਇਸ ਤੋਂ ਬਾਅਦ ਵੀ ਤਿਆਰ ਹੈ। ਸੱਚੇ ਪਾਤਸ਼ਾਹ ਤੁਹਾਨੂੰ ਕਿਸੇ ਦੀ ਲੋੜ ਨਾ ਪਵੇ, ਪਰ ਜੇ ਫੇਰ ਪਾਵੇ ਤਾਂ ਰਾਜੇ ਵੜਿੰਗ ਨੂੰ ਯਾਦ ਕਰ ਦਿਓ, ਫਿਰ ਮੈਂ ਫੇਰ ਆ ਜਾਊਂਗਾ ਨਾਲ।
ਇੱਕ ਡਰੇਨਾਂ ਦੀ ਲਹਿਰਾਂ 'ਚ ਵੀ
ਢਾਈ ਜੇ ਢਾਈ ਸੌ ਕਰੋੜ ਦੀਆਂ ਡਰੇਨਾਂ ਮਿੱਤਰਾ ਸਾਫ਼ ਕੀਤੀਆਂ ਹੁੰਦੀਆਂ ਤੇ ਫਿਰ ਆ ਕੜੇਲ ਵਾਲਿਆਂ ਨੂੰ ਤੇ ਮੂਨਕ ਵਾਲਿਆਂ ਨੂੰ ਤੇ ਚਾਂਦੂ ਵਾਲਿਆਂ ਨੂੰ ਫਿਰ ਡਰੇਨਾਂ ਤੇ ਬਹਿਣ ਦੀ ਲੋੜ ਨਹੀਂ ਪੈਣੀ ਸੀ ਜੇ ਸਫਾਈ ਕੀਤੀ ਹੁੰਦੀ। ਉਹਦੇ ਖੁਲਾਸੇ ਮੀਡੀਆ 'ਚ ਬੜੇ ਹੋਏ ਹੈ ਕਿ ਕਿਸ ਪ੍ਰਕਾਰ ਡਰੇਨੇਜ ਵਿਭਾਗ ਨੇ ਵੱਡੇ ਸਤਰ ਤੇ ਘਪਲਾ ਕੀਤਾ ਹੈ। ਇਹਦੀ ਵੱਡੇ ਸਤਰ ਤੇ ਜੁਡੀਸ਼ਰੀ ਜਾਂਚ ਹੋਣੀ ਚਾਹੀਦੀ ਹੈ ਕਿ ਇਸ ਤਰ੍ਹਾਂ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਇਆ। ਇਹ ਪੂਰੇ Punjab ਦੀ ਗੱਲ ਹੈ, ਇਹ ਇਕੱਲੇ ਇੱਥੋਂ ਦੀ ਗੱਲ ਨਹੀਂ। ਸੋ ਮੈਂ ਚਾਹੂੰਗਾ ਕਿ ਜੁਡੀਸ਼ਰੀ ਕੋਈ ਨਾ ਕੋਈ ਇਨਕੁਆਇਰੀ ਹੋਣੀ ਚਾਹੀਦੀ ਹੈ।
ਇੱਕ ਐਸਡੀਓ
ਐਸਡੀਓ ਦਾ ਵਿਚਾਰਾ ਜਾਣ ਕੇ ਮਾਰਤਾ ਹੋਣਾ ਕੋਈ ਨਿੱਕਾ ਐਸਡੀਓ, ਉਹ ਉਹ ਸਟਿੰਗ 'ਚ ਫੜਿਆ ਹੀ ਜਾਣਾ ਸੀ।
ਉਹ ਸਟਿੰਗ 'ਚ ਫੜਿਆ ਗਿਆ ਜੀ।
ਅਗਲੇ ਨੇ ਅਗਲੇ ਨੇ ਵਰਾਉਣ ਦੀ ਕੋਸ਼ਿਸ਼ ਕੀਤੀ ਹੋਣੀ ਹੈ, ਨਹੀਂ ਵਿਰਿਆ ਹੋਣਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਐਸਡੀਓ ਸਸਪੈਂਡ ਹੋਣਾ ਜਾਂ ਸਿਪਾਹੀ ਸਸਪੈਂਡ ਹੋਣਾ ਜਾਂ ਜੇਈ ਹੋਣਾ, ਇਹ ਜਾਣਬੁੱਝ ਕੇ ਬੇਵਕੂਫ ਬਣਾਉਂਦੀ ਹੈ। ਗੱਲ ਤਾਂ ਵੱਡੀ ਮੱਛੀ ਨੂੰ ਫੜੋ ਜਿਹਨੇ ਜਿਹਨੇ ਇਹ ਸਾਰਾ ਕੰਮ ਕਰਾਇਆ। ਇਹ ਐਵੇਂ ਐਸਡੀਓ ਨੂੰ ਸਸਪੈਂਡ ਕਰਕੇ ਕੀ ਦੱਸਣਾ ਚਾਹੁੰਦੇ ਹੋ? ਲਓ ਵੀ ਸਾਧ ਸੰਗਤ, ਅਸੀਂ ਤੁਹਾਡੇ ਵਾਸਤੇ ਤਿਆਰ ਹੈ। ਪ੍ਰਗਟ ਸਿਆਂ ਸੰਗਤ ਜੀ, ਬਾਬਾ ਜੀ, ਜੋ ਹੁਕਮ ਲਾਓਗੇ ਗਾਂਹ ਵੀ ਫਿਰ ਗੇੜਾ ਮਾਰੂੰਗਾ। ਜੇ ਤਾਂ ਠੀਕ ਹੋ ਗਿਆ ਤਾਂ ਮੈਨੂੰ ਦੱਸ ਦਿਓ, ਜੋ ਜੇ ਫੇਰ ਲੋੜ ਹੋਈ ਫੇਰ ਆ ਜਾਊਂਗਾ।